ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਵੀ ਬਈ Rana TV ਆ, ਉੱਥੇ ਜਾ ਕੇ ਵੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਨੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਅੱਜ ਬਈ ਅਸੀਂ ਆਪਣੇ ਪਿੰਡ, ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਬਾਘਾ ਪੁਰਾਣਾ, ਜੋ ਬਈ ਤੁਸੀਂ ਨਗੀਨਾ ਇੱਕ ਦੇਖ ਰਹੇ ਆ ਬਈ ਸਕਰੀਨ ਤੇ ਵੈੜ, ਇਹ ਬਾਈ ਨੇ ਘਰੇਲੂ ਵੈੜ ਆ, ਵਿਕਾਊ ਕੀਤੀ ਹੈ। ਡੈਰੀ ਫਾਰਮ ਦਾ ਕੰਮ ਆ ਬਾਈ ਦਾ ਤੇ ਬਾਕੀ ਲੈਨੇ ਆਪਾਂ ਡਿਟੇਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਬਲਵੀਰ ਸਿੰਘ।
ਠੀਕ ਹੈ ਜੀ। ਤੇ ਕੀ ਡਿਟੇਲ ਹੈ ਜੀ, ਕਿੰਨਵੇਂ ਸੂਏ ਸੂਣਾ ਆਪਣੀ ਵੈੜ ਨੇ?
ਤੀਜੀ ਵਾਰ ਸੂਏ।
ਤੀਜੇ ਸੂਏ ਸੂਣਾ ਜੀ। ਠੀਕ ਹੈ। ਤੇ ਕੀ ਰਿਕਾਰਡ ਸੀਗਾ ਜੀ ਆਪਣਾ ਦੂਜੇ ਸੂਏ?
ਇਹ 30 ਕਿਲੋ ਦੁੱਧ ਸੀਗਾ ਜੀ ਇਹਦਾ।
30 ਕਿਲੋ ਦੁੱਧ ਸੀਗਾ, ਠੀਕ ਹੈ। ਤੇ ਹੁਣ ਤੀਜੇ ਕਿੰਨੇ ਕੁ ਦਿਨਾਂ ਦੀ ਕੱਚੀ ਹੈ ਜੀ ਹਜੇ?
ਇਹ ਲੈ ਜੂ 6-7 ਦਿਨ।
6-7 ਦਿਨਾਂ ਦੀ ਕੱਚੀ। ਮਾੜਾ ਜਿਹਾ ਤੋਰ ਕੇ ਦਿਖਾ ਦਿਓ। ਲੋ ਬਈ, ਹਵਾਨਾ ਕਿਸੇ ਪੱਖੋਂ ਬਈ ਵੈੜ ਖੁੰਝੀ ਨਹੀਂ, ਤੁਸੀਂ ਦੇਖ ਸਕਦੇ ਆ। ਬਾਡੀ ਸਟਰਕਚਰ ਬਹੁਤ ਸੋਹਣਾ ਬਈ ਵੈੜ ਦਾ, ਬਾਡੀ ਸਟਰਕਚਰ ਕਿਆ ਬਾਤਾਂ ਹੀ ਆ ਬਈ, ਬਹੁਤ ਸੋਹਣੀ ਤੇ ਨਿੱਗਰ ਵੈੜ ਆ ਬਈ, ਵਜਨ ਵਾਲੀ ਵੈੜ ਆ। ਹਵਾਨਾ ਤੁਸੀਂ ਦੇਖ ਸਕਦੇ ਆ ਬਈ, ਹਵਾਨਾ ਲੈ ਕੇ ਤੁਰਿਆ ਨਹੀਂ ਜਾਂਦਾ। ਤੇ ਦੂਜੇ ਸੂਏ ਘਰ ਦੀ ਵੈੜ ਆ, ਦੂਜੇ ਸੂਏ 30 ਲੀਟਰ ਦੁੱਧ ਦਿੱਤਾ ਸੀ ਐਤਕੀ ਬਈ, ਜਿਸ ਹਿਸਾਬ ਨਾਲ ਹਵਾਨੇ ਦਾ ਰੌਕ ਆ। ਬਾਕੀ ਮਿਲਕ ਵੇਨ ਤੁਸੀਂ ਦੇਖ ਸਕਦੇ, ਨਾੜਾਂ ਹਵਾਨੇ ਦੀਆਂ ਬਈ ਤੁਸੀਂ ਦੇਖ ਸਕਦੇ ਆ ਬਈ। ਜਿੰਨੀ ਤੱਕ ਹਵਾਨਾ ਬਈ, ਹਵਾਨੇ ਦਾ ਆਕਾਰ, ਹਵਾਨੇ ਦੀ ਬਣਤਰ ਤੇ ਬਾਡੀ ਸਟਰਕਚਰ ਵੈੜ ਦਾ ਮੈਨੂੰ ਬਈ ਬਹੁਤ ਸੋਹਣਾ ਲੱਗਿਆ। ਬਾਕੀ ਤੁਸੀਂ ਆਏ ਇੱਥੇ ਵੈੜ ਪੱਖੋਂ ਮੁੜਦੇ ਨਹੀਂ, ਬਾਕੀ ਚੰਗੀ ਚੀਜ਼ ਦੀ ਪਰਖ ਹਰੇਕ ਭਰਾ ਨੂੰ ਲੱਗ ਜਾਂਦੀ ਆ। ਹਵਾਨਾ ਦੇਖ ਸਕਦੇ ਆ ਬਈ, ਹਵਾਨਾ ਗਿੱਠ ਚੌੜਾ ਤਾਂਹ ਤੋਂ ਆਉਂਦਾ, ਜਿੰਨੀ ਧੱਕ ਹਵਾਨੇ ਦੀ ਗਾਂਹ ਨੂੰ ਤੇ ਉਨੀ ਬਈ ਪਛਾਂ ਨੂੰ ਆ। ਤੇ ਬਾਡੀ ਸਟਰਕਚਰ ਦੀਆਂ ਤਾਂ ਬਈ ਕਿਆ ਬਾਤਾਂ ਹੀ ਆ। ਬਾਕੀ ਤੁਹਾਨੂੰ ਨੇੜ ਤੋਂ ਦਿਖਾ ਦਿੰਦੇ ਆ ਹਵਾਨਾ। ਤੇ ਬਈ ਬਾਕੀ ਇੰਨੇ ਦੁੱਧ ਵਾਲਾ ਪਸ਼ੂ ਠੰਡਾ ਸੀਲ ਹੀ ਹੁੰਦਾ, ਤੁਸੀਂ ਦੇਖ ਸਕਦੇ ਆ ਮੌਜਾਂ ਨਾਲ ਖੜੀ ਆ। ਥਣ ਥੁਣ ਬਹੁਤ ਸੋਹਣਾ ਲੱਗਿਆ ਬਈ, ਇੱਕੋ ਜਿਹੀ ਦੂਰੀ ਦਾ ਥਣ ਲੱਗਿਆ ਹੋਇਆ ਬਈ, ਤੁਸੀਂ ਦੇਖ ਸਕਦੇ ਆ ਵੀ ਕੋਈ ਭੋਰਾ ਫੋੜ ਛਾਂਗ ਨਹੀਂ। ਮਿਲਕ ਵੇਨ ਤੁਸੀਂ ਦੇਖ ਸਕਦੇ ਆ। ਬਾਕੀ ਜਿਹੜੇ ਬੰਦੇ ਨੂੰ ਨੌਲੇਜ ਆ ਬਈ ਬਰੀਡ ਬਾਰੇ, ਬਾਕੀ ਦੁੱਧ ਵਾਲੇ ਪਸ਼ੂ ਬਾਰੇ, ਉਹ ਬੰਦੇ ਨੇ ਆਪ ਹੀ ਦੇਖ ਕੇ ਪਛਾਣ ਜਾਣੀ ਆ। ਵੈੜ ਬਈ ਮੈਨੂੰ ਬਹੁਤ ਜਚੀ ਆ, ਤੁਸੀਂ ਦੇਖ ਸਕਦੇ ਆ। ਬਾਕੀ ਤੁਸੀਂ ਆਪ ਆ ਕੇ ਇੱਥੇ ਤਸੱਲੀ ਕਰ ਲੈਣੀ ਆ। 7 ਦਿਨ ਹਜੇ ਬਈ, 7 ਦਿਨਾਂ ਦੀ ਕੱਚੀ ਆ। 7 ਦਿਨਾਂ 'ਚ ਇਹਨੇ ਹਵਾਨੇ ਦਾ ਰੁੱਖ ਹੋਰ ਦਿਖਾਉਣਾ ਕਰਮ ਵਾਲੀ ਨੇ, ਪਰ ਬਾਕੀ ਹਵਾਨਾ ਹੋਣੀ ਬਈ ਬਹੁਤ ਸੋਹਣਾ ਤਿਆਰ ਕਰੀ ਬੈਠੀ ਹੈ। ਤੇ ਬਈ ਕੀ ਡਿਮਾਂਡ ਕਰਦੇ ਆ ਆਪਾਂ ਇਹਦੀ?
ਉਹ ਆਇਆ ਤਾਂ ਕਰ ਲਾਂਗੇ।
ਫੋਨ ਤੇ ਕਰਨੀ ਹੈ?
ਹਾਂ।
ਠੀਕ ਆ, ਫੋਨ ਤੇ ਬਈ ਡਿਮਾਂਡ ਕਰਨੀ ਹੈ। ਫੋਨ ਨੰਬਰ ਡਿਸਪਲੇ ਤੇ ਬਈ ਚੱਲੀ ਜਾਂਦਾ ਬਾਈ ਦਾ ਥੱਲੇ ਸਕਰੀਨ ਤੇ। ਤੇ ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਹੈ ਜੋ ਸਾਥੋਂ ਦੱਸਣਾ ਨਹੀਂ ਹੋ ਰਿਹਾ ਕਿ ਉਹ ਤੁਸੀਂ ਬਾਈ ਨਾਲ ਹੀ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਵੈੜ ਤੁਹਾਨੂੰ ਦਿਖਾਤੀ ਹੈ, ਵੈੜ ਸੋਹਣੀ ਆ ਬਈ। ਜਿਹੜੇ ਬੰਦੇ ਨੇ ਅੱਗੇ ਗਾਂਹ ਬਲੱਡ ਲਾਈਨ ਤੇ ਬਰੀਡ ਲਾਈਨ ਤੇ ਵੀ ਕੰਮ ਕਰਨਾ ਹੈ।
ਇਹਦਾ ਦੂਜਾ ਟੀਕਾ ਭਰਿਆ ਵਾ 2000 ਵਾਲਾ।
2000 ਵਾਲਾ ਠੀਕ ਹੈ।
ਹਾਂ, ਵੱਛੀ ਵਾਲਾ।
ਵੱਛੀ ਵਾਲਾ ਟੀਕਾ ਭਰਿਆ ਵੀ ਆਪਣਾ। ਆ ਟੀਕਾ ਭਰਿਆ ਵਾ ਬਾਈ ਦਾ। ਤੇ ਐ ਪਤਾ ਹੀ ਆਪਣਾ ਕਿਹੜਾ ਟੀਕਾ ਕਿਹੜਾ?
ਯਾਰ ਇੰਨਾ ਨਹੀਂ ਪਤਾ, ਅਨਪੜ੍ਹ ਮੈਂ ਝੂਠ।
ਠੀਕ ਹੈ। ਠੀਕ ਹੈ, ਠੀਕ ਹੈ। ਉਹ ਬਈ ਟੀਕਾ ਚੰਗਾ ਟੀਕਾ ਭਰੀ ਹੁਣ ਭਰਿਆ ਵਾ।
ਪੱਪੂ ਨੇ ਭਰਿਆ ਸੀਗਾ ਡਾਕਟਰ ਨੇ।
ਠੀਕ ਹੈ ਜੀ, ਠੀਕ ਹੈ। ਲਓ ਬਈ, ਗਾਂ ਵਾਸਤੇ ਵੀ ਤੁਹਾਨੂੰ ਚੰਗੀ ਬਰੀਡ ਦਾ ਬੱਚਾ ਮਿਲੂਗਾ ਤੇ ਵੱਛੀ ਹੋਈ ਹੋਊਗੀ ਬਈ। ਬਾਈ ਨੇ ਟੀਕਾ ਬਹੁਤ ਵਧੀਆ ਭਰਾਇਆ ਵਾ ਗਾਂ ਵਾਸਤੇ ਵੀ, ਤੇ ਬਰੀਡ ਤੇ ਬਈ ਬਹੁਤ ਵਧੀਆ ਕੰਮ ਹੋਊਗਾ ਤੁਹਾਨੂੰ ਜੇ ਇਸ ਵੱਛੀ ਤੇ ਤੁਸੀਂ ਕਰੋਗੇ ਵਹਿੜ ਤੇ, ਗਾਂ ਵੱਛੀ ਵੀ ਚੰਗੀ ਆਊਗੀ। ਤੇ ਫੋਨ ਨੰਬਰ ਚੱਲੀ ਜਾਂਦਾ, ਜੇ ਸਾਥੋਂ ਕੋਈ ਦੱਸਣਾ ਨਹੀਂ ਕੋਈ ਕਮੀ ਰਹਿ ਗਈ ਹੋਵੇ ਤੁਸੀਂ ਬਾਈ ਫੋਨ ਤੇ ਵੀ ਕੰਟੈਕਟ ਕਰ ਸਕਦੇ ਆ। ਤੇ ਬਾਕੀ ਜਿਹੜੇ ਭਰਾ ਨੂੰ ਸ਼ੌਂਕ ਆ ਉਹ ਵਹਿੜ ਆ ਕੇ ਬਈ ਦੇਖ ਕੇ ਜ਼ਰੂਰ ਜਾਇਓ ਮੇਰਾ ਭਰਾ। ਤੇ ਬਾਕੀ ਤੁਹਾਨੂੰ ਜਚੀ ਤੁਸੀਂ ਦੇਖ ਲੈਣੀ ਹੈ। ਤੇ ਇੱਕ ਮੇਰਾ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜਾਂ ਤਾਂ ਕਿ ਜੋ ਚੰਗੀ ਚੀਜ਼ ਚੰਗੇ ਕਿਸਾਨ ਭਰਾ ਤੱਕ ਜਾ ਸਕੇ। ਤੇ ਇਦਾਂ ਹੀ ਮੇਰਾ ਭਰਾ ਚੈਨਲ ਨੂੰ ਪਿਆਰ ਕਰਦੇ ਰਹੋ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਧੰਨਵਾਦ, ਰੱਬ ਰਾਖਾ।